Preview.
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਹੁਸ਼ਿਆਰਪੁਰ ਦੇ ਖੰਡਿਆਲਾ ਸੈਨੀਆਂ ਤੋਂ ਹਰ ਸਾਲ 1 ਮਾਰਚ ਤੋਂ ਸ਼ੁਰੂ ਪੈਦਲ ਸੰਗ ਜੋ ਕਿ 3 ਤਰੀਕ ਨੂੰ ਸ਼ਹਿਰ ਕਾਦੀਆਂ ਵਿੱਚੋਂ ਲੰਘਦਾ ਹੈ, ਉਸੇ ਤਿਥ ਮਹੱਲਾ ਕਾਲਗੜ੍ਹ ਦੀ ਸੰਗ ਬਾਬੇ ਨਾਨਕ ਦਾ ਕਮੇਟੀ ਵੱਲੋਂ ਪਿਛਲੇ 5 ਸਾਲਾਂ ਤੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਕਮੇਟੀ ਦੇ ਸੇਵਾਦਾਰ ਅਵਤਾਰ ਸਿੰਘ ਨੇ ਦੱਸਿਆ ਕਿ ਲੰਗਰ ਦੀ ਸੇਵਾ ਪਿਛਲੇ 5 ਸਾਲਾਂ ਤੋਂ ਲਗਾਤਾਰ ਨਿਭਾਈ ਜਾ ਰਹੀ ਹੈ। ਲੰਗਰ 1 ਮਾਰਚ ਤੋਂ 3 ਮਾਰਚ ਤੱਕ ਸੰਗਤਾਂ ਲਈ ਖੁੱਲ੍ਹਾ ਚੱਲੇਗਾ। ਇਸ ਤੋਂ ਇਲਾਵਾ ਬਜ਼ੁਰਗਾਂ ਲਈ ਖਾਸ ਤੌਰ ਤੇ ਬਿਸਤਰਿਆਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਇਸ ਵਾਰ ਸੰਗਤਾਂ ਲਈ ਫਰੀ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਹੈ। ਇਸ ਮੌਕੇ ਬੀਬੀਆਂ ਅਤੇ ਨੌਜਵਾਨਾਂ ਵੱਲੋਂ ਵੀ ਸੇਵਾ ਨਿਭਾਈ ਜਾ ਰਹੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਸੰਗ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਸੰਗ ਹਰ ਸਾਲ ਦੀ ਤਰ੍ਹਾਂ ਪਿੰਡ ਖੰਡਿਆਲਾ ਸੈਣੀਆਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਇਹ ਜੋ ਚੱਲਦਾ ਹੈ, ਇਸ ਦੇ ਵਿੱਚ ਜੋ ਕਾਦੀਆਂ ਸ਼ਹਿਰ 3 ਤਰੀਕ ਨੂੰ ਕਾਦੀਆਂ ਸ਼ਹਿਰ ਵਿੱਚ ਪਹੁੰਚਦਾ ਹੈ, ਉਸ ਦੇ ਸਵਾਗਤ ਵਾਸਤੇ ਲਗਾਤਾਰ 3 ਦਿਨ ਜੋ ਸੇਵਾ ਮਹੱਲਾ ਕਾਲਗੜ੍ਹ ਅਤੇ ਪੂਰੇ ਸ਼ਹਿਰ ਕਾਦੀਆਂ ਵੱਲੋਂ ਅਤੇ ਬਾਹਰ ਦੇ ਜਿਹੜੇ ਵਿਦੇਸ਼ਾਂ 'ਚ ਵੀ ਬੈਠੇ ਨੇ, ਉਹਨਾਂ ਵੱਲੋਂ ਵੀ ਜੋ ਸੇਵਾਵਾਂ ਪਹੁੰਚੀਆਂ ਨੇ ਸਾਨੂੰ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਜੋ ਇਹ ਚੱਲਦੇ ਪਏ ਨੇ। 1 ਤਰੀਕ ਤੋਂ ਤਕਰੀਬਨ 3 ਤਰੀਕ ਤੱਕ ਇਹ ਲੰਗਰ ਦਿਨ ਰਾਤ ਜੋ ਇਹ ਚੱਲਣਗੇ। ਤੇ ਜੀ ਰਹਿਣ ਬਹਿਣ ਦਾ ਬਜ਼ੁਰਗਾਂ ਵਾਸਤੇ ਪੂਰਾ ਪ੍ਰਬੰਧ ਆ, ਕੁਰਸੀਆਂ ਲਗਾਈਆਂ ਹੋਈਆਂ ਨੇ, ਬੈੱਡਾਂ ਦਾ, ਸੌਣ ਦਾ, ਰਾਤ ਰਹਿਣ ਦਾ ਪੂਰਾ ਪ੍ਰਬੰਧ ਸਾਡੇ ਕੋਲ ਆ। ਬਾਕੀ ਦਵਾਈਆਂ ਦਾ ਉਹਨਾਂ ਦਾ ਵੀ ਜੋ ਫ੍ਰੀ, ਇਹ 2 ਤਰੀਕ ਤੇ 3 ਤਰੀਕ ਫ੍ਰੀ ਮੈਡੀਕਲ ਕੈਂਪ ਦਵਾਈਆਂ ਵਾਸਤੇ ਜਿਹੜਾ ਹੈ ਉਹ ਬਿਲਕੁਲ ਫ੍ਰੀ ਹੋਏਗਾ।
ਔਰ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਨੌਜਵਾਨਾਂ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਇਹ ਅਸੀਂ ਜ਼ਿਆਦਾਤਰ ਸੁਨੇਹਾ ਦਿੰਦੇ ਆ ਬਈ ਸਿੱਖੀ ਵੱਲ ਧਿਆਨ ਦਿਓ, ਆਪਣੇ ਗੁਰੂਆਂ ਵੱਲ ਧਿਆਨ ਦਿਓ। ਕੋਈ ਜਿਹੜੇ ਕੇਸ ਕਟਿੰਗ ਹੁੰਦੇ ਆ, ਉਹਨਾਂ ਵੱਲ ਬਿਲਕੁਲ ਧਿਆਨ ਨਾ ਦਿਓ, ਸਿੱਖੀ ਵੱਲ ਧਿਆਨ ਦਿਓ ਤੇ ਨਸ਼ੇ ਤੋਂ ਦੂਰ ਰਹੋ।